ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂਪੰਚਾਇਤ ਪੰਜਾਬ ਤੇ ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਅ, ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼। ਅੱਜ ਸਾਡੇ ਆਗੂਆਂ ਦੀ ਮਹੀਨਾ ਭਰ ਮੀਟਿੰਗ ਜਿਹੜੀ ਕਰਦੇ ਹਾਂ ਅਸੀਂ, ਉਹ ਮੀਟਿੰਗ ਅਸੀਂ ਕੀਤੀ ਹੈ। ਤੀਹ ਨਵੰਬਰ ਨੂੰ ਡੋਮਾ ਪਰੀਸੰਘ ਵੱਲੋਂ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਰੈਲੀ ਹੋਣ ਜਾ ਰਹੀ ਹੈ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਵਰਗ ਦੇ ਲੋਕਾਂ ਦੀ, ਜਿਹਦੇ ਵਿੱਚ ਪੂਰਨ ਕੁਮਾਰ ਜੀ ਦਾ, ਏਡੀਜੀਪੀ ਸਾਹਿਬ ਦਾ ਮਸਲਾ ਜਿਹੜਾ ਅ, ਉਹਨਾਂ ਦੀ ਮੌਤ ਹੋਈ ਹੈ, ਉਹਦੀ ਮੌਤ ਦੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣਾ, ਜਸਟਿਸ ਬੀ ਆਰ ਗਵਈ ਜਿਨ੍ਹਾਂ ਦੇ ਉੱਪਰ ਜੁੱਤੀ ਸਿੱਟ ਕੇ ਸੰਵਿਧਾਨ ਦਾ, ਲੋਕਤੰਤਰ ਦਾ ਅਪਮਾਨ ਕੀਤਾ ਗਿਆ, ਉਹ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਾਉਣਾ ਤੇ ਨਾ ਪੂਰੇ ਅਠਾਸੀ ਪਰਸੈਂਟ ਐਸਸੀ, ਬੀਸੀ, ਮਿਨੋਰਟੀ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਡਾਕਟਰ ਉਦਿਤ ਰਾਜ ਜੀ ਵੱਲੋਂ ਬੜਾ ਯਤਨ ਕੀਤਾ ਜਾ ਰਿਹਾ ਤੇ ਰਾਮਲੀਲਾ ਮੈਦਾਨ 'ਚ ਤੀਹ ਨਵੰਬਰ ਨੂੰ ਇਕੱਠੇ ਹੋਣਾ ਹੈ। ਉਹਦੇ ਸੰਬੰਧ 'ਚ ਅੱਜ ਦੀ ਇਹ ਮੀਟਿੰਗ ਸੀ ਤੇ ਅੱਜ ਇਸ ਮੀਟਿੰਗ ਦੇ ਵਿੱਚ ਅਸੀਂ ਕੇ ਕੇ ਸੀ ਕਾਂਗਰਸ ਦੇ ਵਿੱਚ ਤੇ ਨੈਸ਼ਨਲ ਦਲਿਤ ਮਹਾਂਪੰਚਾਇਤ ਦੇ ਵਿੱਚ ਕੁਝ ਨਿਯੁਕਤੀਆਂ ਵੀ ਕੀਤੀਆਂ, ਜਿਹਦੇ ਵਿੱਚ ਐਡਵੋਕੇਟ ਰਾਜਵੀਰ ਸਿੰਘ ਮੱਟੂ, ਇਹਨਾਂ ਨੂੰ ਅਸੀਂ ਜ਼ਿਲ੍ਹਾ ਬਠਿੰਡਾ ਦਾ ਕਾਨੂੰਨੀ ਸਲਾਹਕਾਰ ਨਿਯੁਕਤ ਕੀਤਾ ਹੈ। ਅ, ਮੇਰੇ ਨਾਲ ਜਸਵਿੰਦਰ ਸਿੰਘ ਔਲਖ ਖੜ੍ਹੇ ਹੈ, ਇਹਨਾਂ ਨੂੰ ਅਸੀਂ ਜ਼ਿਲ੍ਹਾ ਫਰੀਦਕੋਟ ਕੇ ਕੇ ਸੀ ਕਾਂਗਰਸ ਤੇ ਨੈਸ਼ਨਲ ਦਲਿਤ ਮਹਾਂਪੰਚਾਇਤ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਹੈ। ਇਹਨਾਂ ਦੇ ਨਾਲ ਕਾਲਾ ਸਿੰਘ ਜੀ ਖੜ੍ਹੇ, ਇਹਨਾਂ ਨੂੰ ਬਲਾਕ ਫਰੀਦਕੋਟ ਦਾ ਜਨਰਲ ਸੈਕਟਰੀ ਅਸੀਂ ਨਿਯੁਕਤ ਕੀਤਾ ਹੈ। ਮੇਰੇ ਨਾਲ ਅਮਰਜੀਤ ਸਿੰਘ ਜੀ ਖੜ੍ਹੇ ਆ, ਇਹਨਾਂ ਨੂੰ ਬਠਿੰਡਾ ਸ਼ਹਿਰੀ ਯੂਨਿਟ ਦਾ ਅਸੀਂ ਜਨਰਲ ਸੈਕਟਰੀ ਨਿਯੁਕਤ ਕੀਤਾ ਹੈ। ਮੇਰੇ ਨਾਲ ਰਾਮਜੀਤ ਸਿੰਘ ਖੜ੍ਹੇ ਆ, ਇਹਨਾਂ ਨੂੰ ਹਲਕਾ ਤਲਵੰਡੀ ਸਾਬੋ ਦਾ ਕੇ ਕੇ ਸੀ ਵਿਭਾਗ ਤੇ ਨੈਸ਼ਨਲ ਦਲਿਤ ਮਹਾਂਪੰਚਾਇਤ ਦਾ ਅ, ਪ੍ਰਧਾਨ ਨਿਯੁਕਤ ਕੀਤਾ ਹੈ। ਮੇਰੇ ਨਾਲ ਕੁਲਵਿੰਦਰ ਸਿੰਘ ਪੱਕਾ ਖੜ੍ਹੇ ਹੈ, ਤੇ ਕੁਲਵਿੰਦਰ ਸਿੰਘ ਨੂੰ ਜਨਰਲ ਸੈਕਟਰੀ ਹਲਕਾ ਤਲਵੰਡੀ ਸਾਬੋ ਅਸੀਂ ਅ, ਨਿਯੁਕਤ ਕੀਤਾ ਹੈ। ਅ, ਕਈ ਹੋਰ ਸਾਥੀ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਅਸੀਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ। ਤਾਂ ਇਹਨਾਂ ਜ਼ਿੰਮੇਵਾਰੀਆਂ ਦੇਣ ਦਾ ਮਕਸਦ ਇਹ ਹੈ ਕਿ ਤੀਹ ਨਵੰਬਰ ਦੀ ਜਿਹੜੀ ਰੈਲੀ ਹੈ ਉਹਨੂੰ ਅਸੀਂ ਪੂਰਾ ਸਫਲ ਕਰ ਸਕੀਏ ਤੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਮਿਸ਼ਨ ਹੈ ਉਸ ਮਿਸ਼ਨ ਨੂੰ ਹਰ ਘਰ ਤੱਕ ਲਿਜਾ ਸਕੀਏ ਤੇ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਉਹ ਪੂਰਾ ਕਰਨ ਦੇ ਵਿੱਚ ਸਾਰੀ ਟੀਮ ਸਾਡੀ ਸਹਾਈ ਹੋਊਗੀ। ਸੋ ਸੋਲਾਂ ਤਰੀਕ ਨੂੰ ਫਿਰ ਮੀਟਿੰਗ ਅਸੀਂ ਕਰਨੀ ਹੈ ਜਿਹਦੇ ਵਿੱਚ ਸਾਰਾ ਅਸੈਸਮੈਂਟ ਕਰਾਂਗੇ। ਔਰ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਬਣੀ ਹੈ ਤਾਂ ਉਹ ਸ- ਸਰਕਾਰ ਟੋਟਲੀ ਫੇਅਰ ਹੈ। ਅ, ਪੰਜਾਬ ਦੀ ਸਰਕਾਰ ਅ, ਪੰਜਾਬ ਦੇ ਲੋਕਾਂ ਨੂੰ ਹਸਪਤਾਲਾਂ ਦੇ ਨਾਂ ਤੇ, ਅ, ਸਕੂਲਾਂ ਦੇ ਨਾਂ ਦੇ ਉੱਤੇ ਝੂਠ ਬੋਲ ਕੇ, ਫਰੇਬ ਬੋਲ ਕੇ ਪੰਜਾਬ ਦੇ ਲੋਕਾਂ ਨਾਲ ਠੱਗੀ ਕਰ ਰਹੀ ਹੈ। ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਉੱਪਰ ਦਿਨੋਂ ਦਿਨ ਬੇਇਨਸਾਫੀ, ਜ਼ੁਲਮ, ਜ਼ਬਰ ਜਿਹੜਾ ਇਹ ਵਧਦਾ ਜਾ ਰਿਹਾ, ਇਸ ਨੂੰ ਠੱਲ੍ਹ ਪਾਉਣਾ ਸਾਡੀ ਜ਼ਿੰਮੇਵਾਰੀ ਹੈ। ਸੋ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣ ਲਈ ਆਓ ਨੈਸ਼ਨਲ ਦਲਿਤ ਮਹਾਂਪੰਚਾਇਤ, ਡੋਮਾ ਪਰੀਸੰਘ ਤੇ ਕੇ ਕੇ ਸੀ ਕਾਂਗਰਸ ਨੂੰ ਦੀ ਅ, ਜਿਹੜਾ ਵਿਭਾਗ ਹੈ ਇਹਨੂੰ ਮਜ਼ਬੂਤ ਕਰੀਏ ਤਾਂ ਜੋ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਐਸਸੀ ਬੀਸੀ ਭਾਈਚਾਰੇ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਲੜਾਈ ਲੜਨ ਵਾਲੇ ਲੋਕਾਂ ਨੂੰ ਅੱਗੇ ਲਿਆਈਏ ਤੇ ਇਨਸਾਫ ਪਸੰਦ ਸਰਕਾਰ ਇੱਥੇ ਲਿਆ ਕੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਕੰਮ ਕਰੀਏ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦਾ ਕੰਮ ਕਰੀਏ।